ਪ੍ਰਧਾਨ ਚੁਣੇ ਗਏ ਹੋ ਨੈਸ਼ਨਲ ਪ੍ਰੈਸ ਕਲੱਬ ਦੇ, ਜੋ ਕਿ ਜਿਨ੍ਹਾਂ ਦੇ ਮੇਨ ਹੈੱਡ ਜੜ ਜਿਨ੍ਹਾਂ ਨੂੰ ਕਹਿ ਸਕਦੇ ਕਿਸ਼ੋਰੀ ਰਾਜਪੂਤ, ਡਾਕਟਰ ਐਚ.ਐਸ. ਬਾਵਾ ਜੀ ਆ। ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ। ਮੈਂ ਕਾਫੀ ਸਮੇਂ ਤੋਂ ਇਹਨਾਂ ਦੇ ਨਾਲ ਜੁੜਿਆ ਹੋਇਆ। ਪਿਛਲੇ 25 ਸਾਲਾਂ ਤੋਂ ਅਸੀਂ ਮਿਲ ਕੇ ਕੰਮ ਕਰ ਰਹੇ ਹਾਂ। ਅਸੀਂ ਵੈਰ ਵਿਰੋਧ, ਈਰਖਾ, ਸਭ ਜਾਤ ਪਾਤ ਨੂੰ ਸਾਰਿਆਂ ਨੂੰ ਖਤਮ ਕਰਕੇ ਆਪਸੀ ਪ੍ਰੇਮ ਪਿਆਰ ਨਾਲ ਕੰਮ ਕਰਦੇ ਹਾਂ ਤੇ ਕੰਮ ਕਰਦੇ ਰਵਾਂਗੇ। ਅਸੀਂ ਕਿਸੇ ਨਾਲ ਈਰਖਾ ਨਹੀਂ ਕਰਦੇ। ਇਸ ਕਰਕੇ ਇਹਨਾਂ ਨੇ ਮੈਨੂੰ ਇਸ ਕਾਬਲ ਸਮਝਿਆ ਤੇ ਮੈਨੂੰ ਪੰਜਾਬ ਦਾ ਪ੍ਰਧਾਨ ਬਣਾਇਆ। ਇਹਨਾਂ ਦਾ ਮੈਂ ਸ਼੍ਰੀ ਕਿਸ਼ੋਰੀ ਰਾਜਪੂਤ ਜੀ ਦਾ ਤੇ ਡਾਕਟਰ ਐਚ.ਐਸ. ਸਚਦੇਵਾ ਸਾਹਿਬ, ਡਾਕਟਰ ਐਚ.ਐਸ. ਬਾਵਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਤੇ ਪਹਿਲਾ ਫੈਸਲਾ ਤੁਹਾਡਾ ਕੀ ਹੋਏਗਾ? ਕੀ ਤੁਸੀਂ ਕੀ ਸੋਚਿਆ ਯੂਨੀਅਨ ਬਾਰੇ, ਜਿੱਦਾਂ ਕਿਸ਼ੋਰੀ ਰਾਜਪੂਤ ਜੀ ਨੇ ਇਕਜੁੱਟ ਸ਼ੁਰੂ ਤੋਂ ਰੱਖਿਆ ਵਾ? ਹਾਂਜੀ। ਠੀਕ ਹੈ, ਸਾਰੇ ਆਪਣੇ ਜਿੰਨੇ ਵੀ ਰਿਪੋਰਟਰ ਆ, ਇਹਨਾਂ ਕੋਈ ਫਰਕ ਨਹੀਂ ਰੱਖਿਆ। ਹਾਂਜੀ। ਤੁਸੀਂ ਕੋਈ ਸੋਚਿਆ ਹੋਣਾ ਕਿ ਮੈਂ ਪ੍ਰਧਾਨ ਬਣਨਾ, ਮੈਂ ਇਹ ਕੰਮ ਕਰਨੇ ਆ?
ਹਾਂਜੀ, ਇਹ ਬਿਲਕੁਲ ਸੋਚਿਆ। ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ, ਅਸੀਂ ਵੈਰ ਵਿਰੋਧ, ਈਰਖਾ ਭਾਵਨਾ ਨੂੰ ਬਿਲਕੁਲ ਇੱਕ ਸਾਈਡ ਤੇ ਰੱਖ ਕੇ ਸਮਾਜ ਦੀ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਾਂਗੇ। ਅਸੀਂ ਇਨਸਾਨੀਅਤ ਲਈ ਕੰਮ ਕਰਾਂਗੇ, ਨਾ ਕੋਈ ਕਿਸੇ ਧਰਮ ਲਈ ਕਰਾਂਗੇ, ਨਾ ਕਿਸੇ ਜਾਤ ਪਾਤ ਲਈ ਕਰਾਂਗੇ।
ਠੀਕ ਹੈ, ਮਿਹਰਬਾਨੀ। ਇਹ ਕੋਈ ਪੱਤਰਕਾਰ ਨਹੀਂ ਜਿਹੜਾ ਨਾ ਜਾਣਦਾ ਹੋਵੇ। ਠੀਕ ਹੈ। ਤੁਸੀਂ ਵਾਈਸ ਪ੍ਰਧਾਨ ਚੁਣੇ ਗਏ ਹੋ ਨੈਸ਼ਨਲ ਪ੍ਰੈਸ ਕਲੱਬ ਦੇ, ਜਿਹੜਾ ਕਿ ਨਾਮ ਆ ਕਪੂਰਥਲੇ ਨਹੀਂ, ਪੰਜਾਬ 'ਚ। ਬਾਕੀ ਜਿਹੜੀ ਯੂਨੀਅਨ ਵਗੈਰਾ ਬਣਦੀ, ਉਹ ਤਾਂ ਆਪਣੀ ਸਿਰਫ ਨਾਂ ਦੀ ਯੂਨੀਅਨ ਹੈ ਕਿ ਚਾਰ ਬੰਦੇ ਲਾ ਕੇ ਯੂਨੀਅਨ ਬਣ ਗਈ ਆ। ਜਿੱਦਾਂ ਕਿ ਕਾਫੀ ਲੰਬੇ ਸਮੇਂ ਤੋਂ ਕਿਸ਼ੋਰੀ ਰਾਜਪੂਤ ਨੇ ਯੂਨੀਅਨ ਸੰਭਾਲੀ ਆ। ਉਹਨਾਂ ਨੇ ਭਾਗਦੌੜ ਤੁਹਾਡੇ ਹੱਥ 'ਚ ਫੜਾਈ ਆ, ਤੇ ਦੀਦੀ ਦੇ ਫੜਾਈ। ਹੁਣ ਤੁਸੀਂ ਕਿੱਦਾਂ ਅੱਗੇ ਚਲਾਉਂਗੇ?
ਦੇਖੋ ਜੀ, ਮੈਂ ਸਮਾਜ ਸੇਵਾ ਕਰਨ ਹਾਜ਼ਰ ਬੈਠਾ ਹਾਂ। ਜੋ ਡਿਊਟੀਆਂ ਮੇਰੇ ਕੋਲ ਲਗਾਈਆਂ ਗਈਆਂ, ਮੈਂ ਸੇਵਾ ਲਗਾਈਆਂ ਇੱਥੇ, ਮੈਂ ਸਭ ਤਨ ਮਨ ਨਾਲ ਸੇਵਾ ਨਿਭਾਵਾਂਗਾ। ਕਿਸੇ ਲੋੜ ਹੋਵੇ ਤੇ ਫੋਨ ਕਰੋ, ਐਮਰਜੈਂਸੀ ਲੋੜ ਪੈਂਦੀ ਫੋਨ ਕਰੋ, ਮੈਂ ਉਸ ਹਾਜ਼ਰ ਹੋਵਾਂਗਾ। ਤੰਗੀ ਨਹੀਂ ਹੋਣ ਲੱਗੀ, ਇਹ ਨਹੀਂ ਸੋਚਿਆ ਵੀ ਕੋਈ ਛੋਟਾ ਪੱਤਰਕਾਰ, ਕੋਈ ਪੱਤਰਕਾਰ ਫੋਨ ਕਰੇ, ਮੈਂ ਪਹੁੰਚਾਂਗਾ।
ਨਹੀਂ, ਕਈ ਚੀਜ਼ਾਂ ਪੱਤਰਕਾਰ ਦੇਖੇ ਮੈਂ, ਪਹਿਲਾਂ ਤੇ ਨੋਰਮਲ ਪੱਤਰਕਾਰ ਹੁੰਦੇ ਆ, ਸਭ ਦੇ ਅੱਗੇ ਪਿੱਛੇ ਘੁੰਮਦੇ ਨਾਲ ਨਾਲ, ਜੋ ਬੰਦੇ ਨੂੰ ਅਹੁਦਾ ਕੋਈ ਮਿਲ ਜਾਂਦਾ, ਹਾਂਜੀ, ਉਹ 'ਚ ਆਕੜ ਆ ਜਾਂਦੀ। ਜਿੱਦਾਂ ਹੁਣ ਆਪਣੇ ਡਾਕਟਰ ਸਾਹਿਬ ਨੇ ਤਾਂ ਕੋਈ ਆਕੜ ਨਹੀਂ ਦੇਖੀ, ਹਾਂਜੀ, ਇਹ ਸਭ ਨੂੰ ਪਤਾ ਵਾ, ਠੀਕ ਹੈ, ਕਿਸ਼ੋਰੀ ਜੀ 'ਚ ਨਹੀਂ ਦੇਖੀ। ਹੁਣ ਜੇ ਮੰਨ ਲਓ ਕੋਈ ਨਵਾਂ ਪੱਤਰਕਾਰ ਪ੍ਰਧਾਨ ਬਣਦਾ, ਉਹ 'ਚ ਆਕੜ ਆ ਜਾਂਦੀ, ਤੁਹਾਡੇ ਵਿੱਚ ਤਾਂ ਨਹੀਂ ਏਦਾਂ ਕੁਛ ਆਏਗਾ?
ਮੇਰੇ 'ਚ ਆਕੜ ਸਕਦੀ, ਕਿਉਂਕਿ ਮੈਂ ਪਹਿਲਾਂ ਹੀ ਪ੍ਰਧਾਨ ਹਾਂ ਬਸ ਲੋ। ਮੈਂ ਪ੍ਰਬੰਧਕੀ ਸਮਾਜਿਕ ਅਖਬਾਰ ਦਾ ਪਹਿਲਾਂ ਹੀ ਪੁਰਾਣਾ ਹੈਗਾ ਵਾਂ। ਅਖਬਾਰ ਦਾ ਪ੍ਰੈਸ ਰਿਪੋਰਟਰ ਵੀ ਹਾਂ, ਵਾਈਸ ਪ੍ਰਧਾਨ ਪਹਿਲਾਂ ਕਰ ਪਹਿਲਾਂ ਵੀ ਰਿਹਾ ਵਾਂ। ਮੇਰੇ 'ਚ ਕੋਈ ਜੋ ਵੀ ਉੱਥੇ ਰਹਿਣਾ, ਐਜ it is ਰਹਿਣਾ। ਅੱਛਾ। ਅੱਗੇ ਵੀ ਆਕੜ ਕੋਈ, ਹੁਣ ਆਕੜ ਕੋਈ ਰਹਿਣੀ ਨਹੀਂ।
ਅੱਛਾ, ਮੈਨੂੰ ਲਾਸਟ ਸਵਾਲ ਮੇਰਾ ਕਿ ਕਪੂਰਥਲੇ 'ਚ ਚਾਰ ਪੰਜ ਯੂਨੀਅਨਾਂ ਪੁਰਾਣੀਆਂ ਬਣੀਆਂ। ਹਾਂਜੀ। ਤੇ ਤੁਸੀਂ ਇਹਦੇ ਵਿੱਚ ਜ਼ਿਆਦਾ ਇੰਟਰਸਟ ਕਿਉਂ ਦਿਖਾਇਆ ਪ੍ਰਧਾਨ ਜੀ ਦੀ ਯੂਨੀਅਨ 'ਚ?
ਅੱਗੇ ਜੇ ਜੁੜੀ ਜਿਹੜੇ ਪ੍ਰਧਾਨ ਜੀ ਨੇ, ਮੈਂ ਸ਼ੁਰੂ ਤੋਂ 25 ਸਾਲ ਦੇ ਸ਼ੁਰੂ ਤੋਂ ਆਇਆ। ਅੱਛਾ ਜੀ। ਮੇਰੀ ਜਨਮ ਭੂਮੀ ਜਿੱਦਾਂ ਕਹਿੰਦੇ ਆਪਾਂ, ਹਾਂਜੀ, ਬੇਸ ਮੇਰਾ ਅਖਬਾਰ ਯੂਪੀ ਅਖਬਾਰ ਤੋਂ। ਅੱਛਾ ਜੀ। ਸ਼ੁਰੂ ਤੋਂ ਮੈਂ ਪ੍ਰੈਸ ਸਿੱਖਿਆ ਨਾ ਮੇਰਾ।
ਇਹ ਸਾਰੀ ਇਹੀ ਰਹੇਗਾ।
ਠੀਕ ਹੈ ਜੀ।
ਮੈਂ ਇਹ ਵੀ ਦੱਸਣਾ ਚਾਹੁੰਦਾ ਵੀ ਜਿਹੜਾ National Journalist Press Club of India ਹੈਗਾ ਨਾ, ਇਹਦੇ ਵਿੱਚ ਸਾਰੇ ਹੀ ਧਰਮਾਂ ਦੇ ਲੋਕ ਆ। ਇਹਨਾਂ ਨੇ ਧਰਮਾਂ ਦੀ ਏਕਤਾ ਦਾ ਇੱਕ ਮਿਸਾਲ ਪੈਦਾ ਕੀਤੀ ਤੇ ਆਪਣੀ ਜਿਹੜੀ ਪੰਜਾਬੀ UPI ਸੰਦੇਸ਼ ਅਖਬਾਰ ਆ, ਆਪਣੀ ਜਿਹੜੀ ਪੰਜਾਬੀ UPI ਸੰਦੇਸ਼ ਅਖਬਾਰ ਆ, ਉਹ ਤੇ ਵੀ ਤੁਸੀਂ ਦੇਖੋ, ਉਹਦੀ ਜਿਹੜੀ ਉੱਪਰ ਲਿਖਿਆ, ਜਿੱਥੇ ਉਹਦਾ ਟਾਈਟਲ ਹੈ, ਉੱਥੇ ਲਿਖਿਆ ਅਮਨ ਤੇ ਏਕਤਾ ਦਾ ਪ੍ਰਤੀਕ। ਅੱਜ ਜੇ 30 ਸਾਲ ਤੋਂ ਅਖਬਾਰ ਚੱਲ ਰਹੀ ਆ, ਇਹ ਜਿਹੜੇ ਸਾਥੀ ਬੈਠੇ ਆ, ਸਾਰਿਆਂ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਚੱਲ ਰਹੀ ਆ ਔਰ ਬੜੀ ਵਧੀਆ ਤਰੀਕੇ ਦੇ ਨਾਲ ਚੱਲ ਰਹੀ ਆ। ਹਾਂ, ਈਰਖਾ ਵਾਲੀ ਗੱਲ, ਈਰਖਾ ਕਰੋ, ਪਰ ਕਿੱਥੇ ਕਰੋ? ਜਿੱਦ ਕਰੋ, ਈਰਖਾ ਕਰੋ, ਕੁਛ ਕਰਕੇ ਦਿਖਾ ਲਓ। ਅਮਨ ਨੂੰ ਸ਼ੌਕ ਉੱਠਿਆ, ਇਹ ਬੰਦੇ ਬਹੁਤ ਪੁਰਾਣਾ ਪੱਤਰਕਾਰ ਆ ਅਮਨ ਸਚਦੇਵਾ, ਤੇ ਇਹ ਫਿਰ ਵਿੱਚੇ ਵਿੱਚੇ ਰਿਟਾਇਰਮੈਂਟ ਲੈ ਲਈ ਤੇ ਦੁਬਾਰਾ ਫਿਰ ਸ਼ੌਕ ਉੱਠਿਆ। ਦੁਬਾਰਾ ਸ਼ੌਕ ਉੱਠਣ ਤੋਂ ਬਾਅਦ ਤਾਂ ਇਹਨੇ ਮੈਨੂੰ ਕਿਹਾ ਵੀ ਮੈਂ ਵੀਡੀਓ ਪਾਉਣੀ ਆ, ਤੇ ਮੈਂ ਕਿਹਾ ਵੀ ਤੁਸੀਂ ਜਦੋਂ ਮੈਨੂੰ ਵੀਡੀਓ ਭੇਜਦੇ ਆ, ਮੈਨੂੰ ਕਿਸੇ ਨੂੰ ਭੇਜਣੀਆਂ ਪੈਂਦੀਆਂ, ਜੇ ਤੁਸੀਂ ਵੀਡੀਓ ਐਡਿਟ ਕਰਕੇ ਭੇਜੋ ਤੇ ਮੈਂ ਉਸੇ ਵੇਲੇ ਤੁਹਾਡੀ ਵੀਡੀਓ ਚੜ੍ਹ ਜਾਇਆ ਕਰੂਗੀ। ਇਹ ਹੁਣ ਅਮਨ ਸਚਦੇਵੇ ਦੀ ਗੱਲ ਕਰਦੇ ਆ। ਇਹਨੇ ਜਿੱਦ ਕੀਤੀ, ਇਹਨੇ ਜਨੂੰਨ ਕੀਤਾ, ਇਹਨੇ ਈਰਖਾ ਕੀਤੀ। ਉਹਦੇ ਵਿੱਚ ਕੱਢਿਆ ਕੀ ਬਈ ਇਹਨਾਂ ਨੂੰ ਵੀਡੀਓ ਬਣਾਉਣ ਵਾਸਤੇ ਕਿਸੇ ਪੱਤਰਕਾਰ ਨੂੰ ਕਿਹਾ ਵੀ ਸਚਦੇਵਾ ਨੂੰ ਵੀਡੀਓ ਬਣਾਉਣੀ ਸਿਖਾ ਦਿਓ। ਉਹਨੇ ਨਹੀਂ ਸਿਖਾਲੀ। ਉਹ ਕਹਿੰਦੇ ਤੈਨੂੰ ਸਿਖਾ ਦਿੰਦੇ ਹੁਣੇ ਹੀ, ਉਹਨੇ ਨਹੀਂ ਸਿਖਾਲੀ। ਇਹਨਾਂ ਨੂੰ ਗੁੱਸਾ ਆਇਆ, ਇਹਨਾਂ ਨੇ ਸਾਰੀ ਰਾਤ ਨਹੀਂ ਮੈਨੂੰ ਟਿਕਣ ਦਿੱਤਾ। 15-20 ਮਿੰਟ ਬਾਅਦ, ਅੱਧੇ ਘੰਟੇ ਬਾਅਦ ਵੀਡੀਓ ਆ ਜਾਵੇ, ਚੈੱਕ ਕਰਿਓ। ਮੈਂ ਕਿਹਾ ਗਲਤ ਆ। ਫਿਰ ਚੈੱਕ ਕਰਿਓ। ਸਵੇਰੇ ਦਿਨ ਚੜ੍ਹਦੇ ਤੱਕ ਅਮਨ ਸਚਦੇਵਾ ਦੀ ਵੀਡੀਓ ਟੈਲੀਕਾਸਟ ਹੋ ਗਈ ਸੀ। ਕੰਮ ਸਿੱਖਿਆ, ਜਿੱਦ ਕੀਤੀ ਵੀ ਮੈਂ ਸਿੱਖਣਾ ਹੈ ਕੰਮ ਤੇ ਮੈਂ ਕਰਨਾ ਆ। ਇੱਦਾਂ ਦੇ ਕੰਮਾਂ ਦੇ ਵਿੱਚ ਸਾਨੂੰ ਜਿੱਦ ਕਰਨੀ ਚਾਹੀਦੀ ਆ। ਇੱਦਾਂ ਦੇ ਕੰਮਾਂ ਦੇ ਵਿੱਚ ਸਾਨੂੰ ਜਿਹੜਾ ਹੈਗਾ ਜਿੱਦ ਕਰਕੇ ਜਿਹੜਾ ਮੋਰਚਾ ਹਾਸਲ ਕਰਨਾ ਚਾਹੀਦਾ। ਤੇ ਜੇ ਅਮਨ ਉਹ ਇੱਕ ਰਾਤ ਜਿੱਦ ਨਾ ਕਰਦਾ ਤੇ ਸ਼ਾਇਦ ਅੱਜ ਤੱਕ ਨਾ ਸਿੱਖ ਸਕਦਾ। ਇਹ ਹੈ ਅਮਨ ਸਚਦੇਵਾ।
ਆਪਾਂ ਜਿੱਦ ਦੇ ਨਾਲ ਮਿਹਨਤ ਵੀ ਕਹਿ ਸਕਦੇ ਹਾਂ ਜੀ।
ਮਿਹਨਤ
ਜਿੱਦ ਨਾਲ ਤੇ ਆਪਾਂ ਇਹ ਕਰ ਸਕਦੇ ਕਰਨਾ, ਵਿਹਲੇ ਬੈਠ ਕੇ ਜਾਂ ਕਰਨਾ ਵਾ।
ਤੇ ਮੈਨੂੰ ਵੀ ਨਹੀਂ ਸੌਣ ਦਿੱਤਾ ਸਾਰੀ ਰਾਤ।
ਉਹ ਮਿਹਨਤ ਆ, ਮੇਨ ਗੱਲ, ਤੁਹਾਨੂੰ ਵੀ ਉਠਾਇਆ, ਮਿਹਨਤ ਹੀ ਹੈ ਜੀ।
ਤੇ ਇੱਦਾਂ ਹੀ ਜਦੋਂ ਇਹ ਪ੍ਰਧਾਨ ਕਿਸ਼ੋਰੀ ਰਾਜਪੂਤ ਜੀ ਸ਼ੁਰੂ ਚ ਪ੍ਰਧਾਨ ਬਣਾਏ, ਕਿਤੇ ਪ੍ਰਧਾਨ ਬਣਦੇ ਸੀ? ਧੱਕੇ ਨਾਲ ਬਣਾਏ, ਧੱਕੇ ਨਾਲ ਬਣਾਏ। ਤੇ ਇਹਨਾਂ ਦੀਆਂ ਫਿਰ ਲੈਕਚਰ ਦੀਆਂ ਨਾ ਉਹ ਜਿਹੜੀਆਂ ਹੈਗੀਆਂ WhatsApp ਤੇ ਨਹੀਂ ਹੁੰਦੀ ਉਹ ਬੋਲ ਕੇ, ਉਹ ਮੈਨੂੰ ਭੇਜਿਆ ਕਰਨ ਬੰਕਾ ਤੇ, ਵੀ ਕਰਿਓ ਚੈੱਕ ਜਰਾ, ਵੀ ਕੱਲ੍ਹ ਨੂੰ ਇਹ ਲੈਕਚਰ ਦੇਣਾ। ਤੇ ਮਤਲਬ ਕੰਮ ਸਿੱਖਣਾ ਪੈਂਦਾ, ਕੋਈ ਵੀ ਸਿੱਖਣਾ ਪੈਂਦਾ, ਜਿੱਦ ਕਰੋ ਕੰਮ ਸਿੱਖਣ ਦੀ, ਤੇ ਇਹਨਾਂ ਕੰਮਾਂ 'ਚ ਜਿੱਦਾਂ ਕਰੋ, ਆਪਸ ਵਿੱਚ ਜਿੱਦਾਂ ਨਾ ਕਰੋ। ਧੰਨਵਾਦ।
ਤੁਸੀਂ ਪੰਜਾਬ ਪ੍ਰਧਾਨ ਵਾਸਤੇ ਤੁਹਾਡਾ ਨਾਮ ਵੀ ਅਨਾਉਂਸ ਹੋਇਆ ਸੀਗਾ, ਕਈ ਨਾਮ ਹੋਰ ਅਨਾਉਂਸ ਹੋਏ ਸੀ, ਠੀਕ ਹੈ। ਤੇ ਹੁਣ ਡਾਕਟਰ ਸਾਹਿਬ ਨੇ ਜਿੱਦਾਂ ਦੱਸਿਆ ਕਿ ਤੁਹਾਨੂੰ ਇਹ ਤੋਂ ਵੀ ਉੱਪਰ ਅਹੁਦਾ ਦੇ ਦਿੱਤਾ ਕਿਸ਼ੋਰੀ ਰਾਜਪੂਤ ਜੀ ਦੇ ਨਾਮ ਦਾ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਚਲੋ, ਅਜੇ ਨਾਂ ਰੱਖਿਆ ਵਾ, ਅਜੇ ਵੀ ਉਹਦਾ, ਠੀਕ ਹੈ, ਮਿਲੂਗਾ ਤੇ ਚੰਗਾ ਲੱਗੂਗਾ, ਵਧੀਆ ਲੱਗੂਗਾ। ਹੁੰਦਾ ਹੀ ਆ ਵੀ ਹਰ ਇੱਕ ਨੂੰ ਕੋਈ ਅੱਛਾ ਅਹੁਦਾ ਮਿਲੇ ਤੇ ਉਹਨੂੰ ਖੁਸ਼ੀ ਹੁੰਦੀ ਆ। ਤੇ ਜੇ ਸਾਰੇ ਜਣੇ ਸਤਿਕਾਰ ਦਿੰਦੇ ਆ ਤੇ ਮੈਨੂੰ ਵਧੀਆ ਲੱਗੂਗਾ।
ਦੇ ਮੁਤਾਬਕ ਫਿਰ ਕੰਮ ਵੀ ਕਰਾਂਗੇ, ਜ਼ਿਆਦਾ ਕਰਨਾ ਪਊਗਾ ਫਿਰ। ਹੁਣ ਤਾਂ ਥੋੜ੍ਹਾ ਕੰਮ ਕਰਕੇ ਜੇ ਸਰ ਜਾਂਦਾ ਤੇ ਫਿਰ ਜ਼ਿੰਮੇਵਾਰੀ ਜ਼ਿਆਦਾ।
ਜਨਤਾ ਯੂਨੀਅਨ ਬਹੁਤ ਪੁਰਾਣੇ ਤੁਸੀਂ ਖਿਡਾਰੀ ਹੋ, ਬਹੁਤ ਜ਼ਿਆਦਾ ਪੁਰਾਣੇ, ਕੋਈ ਸ਼ੱਕ ਨਹੀਂ, ਠੀਕ ਹੈ, ਤੇ ਤੁਹਾਡਾ ਕੋਈ ਮੁਕਾਬਲਾ ਨਹੀਂ। ਲੇਕਿਨ ਹੁਣ ਕੁਝ ਗੱਲਾਂ ਤੁਹਾਡੇ ਸਾਹਮਣੇ ਆ ਰਹੀਆਂ ਕਿ ਤੁਸੀਂ ਹਰ ਤਰ੍ਹਾਂ ਦੇ ਪੱਤਰਕਾਰ ਨੂੰ ਗਰੁੱਪ ਵਿੱਚ ਐਡ ਕਰ ਰਹੇ ਹੋ, ਜਿਨ੍ਹਾਂ ਨੂੰ ਮਾਈਕ ਨਹੀਂ ਫੜਨਾ ਆਉਂਦਾ, ਕਲਮ ਨਹੀਂ ਫੜਨੀ ਆਉਂਦੀ, ਉਹ ਉਲਟੇ ਸਿੱਧੇ ਖਬਰਾਂ ਪਾਈ ਜਾ ਰਹੇ ਹੋ। ਤੁਸੀਂ ਗਰੁੱਪ ਵਿੱਚ ਮਤਲਬ ਆਪਣੀ ਟੀਮ ਜੋੜਦੇ ਪਏ ਹੋ ਕਿ ਕਿੱਦਾਂ?
ਸਵਾਲ, ਮੈਂ ਕਿਉਂਕਿ ਤੁਹਾਡੇ ਚੈਨਲ ਤੇ ਚੱਲਣਾ ਤੇ ਵਧੀਆ, ਕੋਈ ਗੱਲ ਨਹੀਂ। ਅੱਜ ਤੱਕ ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦੇਵਾਂ, ਕੋਈ ਵੀ ਬੰਦਾ ਦੁਨੀਆ 'ਚ ਅੱਜ ਤੱਕ ਇੱਦਾਂ ਦਾ ਨਹੀਂ ਹੋਇਆ ਵਾ, ਕੁਛ ਧਾਰਮਿਕ ਨਹੀਂ ਮੰਨਦਾ, ਕੁਛ ਪੁਰਾਣੇ ਜਿਹੜੇ ਸਾਡੇ ਰੀਤੀ ਰਿਵਾਜ ਵਿੱਚ ਕਈ ਬੰਦੇ ਇੱਦਾਂ ਦੇ ਪੇਟ 'ਚੋਂ ਸਿੱਖ ਕੇ ਆਏ ਆ, ਪੇਟ ਤੋਂ ਸਿੱਖ ਕੇ ਆਏ ਆ, ਜਿੱਦਾਂ ਲਵ ਕੁਸ਼ ਸੀਗੇ ਜਾਂ ਹੋਰ ਵੀ ਕਈ ਬੰਦੇ ਸੀ, ਮੈਂ ਸਾਰਿਆਂ ਦਾ ਨਾਮ ਨਹੀਂ ਜਾਣਦਾ, ਮੈਂ ਜ਼ਿਆਦਾ ਨਹੀਂ ਧਾਰਮਿਕ। ਕੋਈ ਵੀ ਬੰਦਾ ਸਿੱਖ ਕੇ ਨਹੀਂ ਆਉਂਦਾ ਮਾਂ ਦੇ ਪੇਟ ਤੋਂ, ਉਹਨੂੰ ਉੱਥੇ ਸਿੱਖਣਾ ਪੈਂਦਾ। ਜੇ ਉਹਨੂੰ ਨਹੀਂ ਸਿੱਖਣਾ ਆਉਂਦਾ, ਤਾਂ ਜੇ ਮੈਂ ਕੁਛ ਸਿੱਖਿਆ ਤਾਂ ਮੇਰਾ ਫਰਜ਼ ਬਣਦਾ ਉਹ ਗੱਲ ਉਹਦੇ ਨਾਲ ਸ਼ੇਅਰ ਕਰਾਂ, ਤਾਂ ਕਿ ਜਿਹੜਾ ਮੇਰਾ ਤਜਰਬਾ ਵਾ ਉਹਦੇ ਕੰਮ ਆਵੇ। ਤੇ ਉਹਨੂੰ ਇੱਕ ਵਾਰੀ ਨਹੀਂ ਪਤਾ ਲੱਗੂਗਾ, ਦੂਜੀ ਵਾਰੀ, ਦੂਜੀ ਵਾਰੀ ਨਹੀਂ ਲੱਗੂਗਾ, ਤੀਜੀ ਵਾਰੀ। ਜਿੱਦਾਂ ਕਿ ਬਾਬਾ ਜੀ ਦਾ ਸਵਾਲ ਤਾਂ ਪਹਿਲੇ ਜਵਾਬ ਤੁਹਾਡੇ ਪਹਿਲੇ ਆ ਚੁੱਕਾ ਆ, ਬਈ ਇਹ ਸਾਡੇ ਬੰਦੇ ਨੇ ਇੱਕ ਨੇ ਜਿੱਦ ਕੀਤੀ ਆ ਅਮਨ ਨੇ ਵੀ ਮੈਨੂੰ ਸਿਖਾਓ, ਤੇ ਪੰਜ ਚਾਰ ਵਾਰੀ ਰਿਜੈਕਟ ਹੋਇਆ ਤੇ ਛੇਵੀਂ ਵਾਰੀ ਸਿਲੈਕਟ ਹੋ ਗਿਆ। ਇਸ ਕਰਕੇ ਤੁਹਾਡਾ ਸਵਾਲ ਤਾਂ ਹੈਗਾ ਬਹੁਤ ਉਚਿਤ, ਪਰ ਤੁਸੀਂ ਇਹ ਦਿਮਾਗ ਆਪਣੇ 'ਚ ਗੱਲ ਹਮੇਸ਼ਾ ਬਿਠਾ ਕੇ ਰੱਖੋ ਕਿ ਕੋਈ ਵੀ ਬੰਦਾ ਸਿੱਖ ਕੇ ਨਹੀਂ ਆਉਂਦਾ। ਉਹਨੂੰ ਆਪਾਂ ਨੂੰ ਇਹ ਚਾਹੀਦਾ, ਜੇ ਉਹਨੂੰ ਚਾਅ ਹੈਗਾ, ਮਾਈਕ ਫੜਨ ਦਾ ਹੈਗਾ, ਲਿਖਣ ਦਾ ਹੈਗਾ, ਉਹਨੂੰ ਆਪਾਂ ਅੱਗੇ ਲੈ ਜਾਈਏ।
ਨਹੀਂ, ਜੇ ਆਪਾਂ ਮੰਨ ਲਓ ਬੰਦੇ ਨੂੰ ਬਾਰ-ਬਾਰ ਸਮਝਾਈ ਜਾਈਦਾ ਵਾ, ਫਿਰ ਬੰਦਾ ਨਾ ਹਟੇ, ਠੀਕ ਹੈ। ਸੈਕਿੰਡ ਪੁਆਇੰਟ ਇਹ ਕਿ ਜਿੱਦਾਂ ਗਰੁੱਪ ਵਿੱਚ ਉਲਟੀਆਂ ਚੀਜ਼ਾਂ, ਸਿੱਧੀਆਂ ਚੀਜ਼ਾਂ ਪਾ ਰਹੇ ਨੇ, ਠੀਕ ਹੈ ਸਰ। ਹੁਣ ਜਿੱਦਾਂ ਡਾਕਟਰ ਸਾਹਿਬ ਨੇ ਆਪਾਂ ਨੂੰ ਕਿਹਾ ਵਾ, ਅੱਗੇ ਗਰੁੱਪ 'ਚ ਵੀ ਕਿਹਾ, ਤੁਸੀਂ ਕਲੀਅਰ ਕਰੋ ਗੱਲਬਾਤ ਨੂੰ, ਠੀਕ ਹੈ। ਬੰਦਾ ਕਲੀਅਰ ਨਹੀਂ ਕਰ ਰਿਹਾ, ਅੱਗੇ ਫਿਰ ਉਲਟੇ ਸਿੱਧੇ।
ਵਧੀਆ ਸਵਾਲ ਹੈ।
ਉਹ ਤੁਸੀਂ ਇਹ ਦੱਸੋ, ਇੱਕ ਪੱਥਰ ਪਹਾੜ 'ਚ ਪਿਆ ਆ, ਇੱਕ ਪੱਥਰ ਪੈਰਾਂ 'ਚ ਠੋਕਰਾਂ ਖਾਣ ਡਿਆ, ਇੱਕ ਕਾਰੀਗਰ ਆਉਂਦਾ ਵਾ, ਉਹ ਪੈਰਾਂ ਦਾ ਜਿਹੜਾ ਪੱਥਰ ਆ, ਉਹਨੂੰ ਐਸੀ ਕਾਰੀਗਰੀ ਨਾਲ ਕਰਦਾ ਵਾ, ਉਹਨੂੰ ਅਗਲੇ ਦਿਨ ਤੁਸੀਂ ਦੁੱਧ ਵੀ ਚੜ੍ਹਾਉਣ ਲੱਗ ਪੈਂਦੇ ਤੇ ਫੁੱਲ ਵੀ ਪਾਉਣ ਲੱਗ ਪੈਂਦੇ, ਤੁਸੀਂ ਪੂਜਾ ਕਰਨ ਲੱਗ ਪੈਂਦੇ ਆ।
ਲੇਕਿਨ ਉਹਦਾ ਇੱਕ ਹੋਰ ਹੈ ਨਾ ਕਿ
ਫਿਰ ਕਰਨ ਲੱਗ ਪੈਂਦੇ ਕਿ ਨਹੀਂ ਕਰਦੇ? ਯਾਨੀ ਕਿ ਕਾਰਨ ਕੀ ਹੈ? ਇੱਕ ਨਕਾਰੀ ਚੀਜ਼ ਨੂੰ ਤੁਸੀਂ ਕਾਰੀ, ਕਾਰੀ ਮਤਲਬ ਕਾਰਾਮਦ ਚ ਲੈ, ਕਾਰਾਮਦ ਇੱਕ ਇਹ ਜਿਹੜੇ ਤਰਖਾਣ ਹੈ, ਜਿਹੜੇ ਲੁਹਾਰ ਹੈ, ਉਹਨੂੰ ਕਹਿੰਦੇ ਕਾਰਾਂ। ਜਿਹੜੀ ਚੀਜ਼ ਇੱਕ ਛਿਲਕਾ ਵੀ ਪਿਆ ਉਹਨੂੰ, ਉਹਦੀ ਚੂਲ ਠੋਕਣੀ ਹੈ ਤਾਂ ਉਹਨੂੰ ਕਹਿੰਦੇ ਕਾਰਾਂ। ਇਸ ਕਰਕੇ ਇਹ ਜਿਹੜਾ ਤੁਹਾਡਾ ਕੁਐਸਚਨ ਹੈਗਾ, ਚਲੋ ਤੁਹਾਨੂੰ ਨਹੀਂ ਨੌਲੇਜ, ਤੁਹਾਨੂੰ ਸਮਝਾ ਦਿੰਦਾ। ਕੋਈ ਵੀ ਬੰਦਾ ਕੁਮ੍ਹਾਰ ਹੈ, ਜਦੋਂ ਘੜਾ ਬਣਾਉਂਦਾ ਵਾ, ਤੁਸੀਂ ਸੋਚਿਆ ਕਿ ਮਿੱਟੀ ਕਿੱਥੋਂ ਆਉਂਦੀ ਹੈ? ਤੁਸੀਂ ਸੋਚਿਆ ਕਿ ਕਿੱਦਾਂ ਟਰਾਲੀ ਜਾਂਦੀ? ਸੋਚਿਆ ਕਿੱਦਾਂ ਉਹਨੂੰ ਬੁਲਾਉਂਦਾ ਵਾ, ਕਿੱਦਾਂ ਉਹਨੂੰ ਗੁੰਨਦਾ ਵਾ, ਫਿਰ ਕਿੱਦੀ ਕਿਹਦੀ ਮੂਰਤੀ ਬਣ ਜਾਂਦੀ, ਕਿੱਦਾਂ ਘੜਾ ਉੱਤੇ ਠੰਡਾ ਪਾਣੀ ਪੀਂਦੇ ਆ, ਉਹੀ ਮੂਰਤੀ ਹੈ, ਉਹੀ ਤੁਸੀਂ ਨਜ਼ਰ ਪੱਟੂ ਬਣਾਉਂਦੇ, ਕਈ ਚੀਜ਼ਾਂ ਬਣਾ ਦਿੰਦੇ। ਸਾਡਾ ਫਰਜ਼ ਇਹ ਬਣਦਾ ਕਿ ਜੇ ਕੋਈ ਬੰਦਾ ਕਿਸੇ ਕੰਮ 'ਚ ਕਮੀ ਹੈ, ਉਹਦੀ ਕਮੀ ਆਪਾਂ ਦੂਰ ਕਰਕੇ ਉਹਨੂੰ ਇੱਦਾਂ ਲਿਆਉਣਾ ਜਿੱਦਾਂ ਬਲੇਡ ਤਿੱਖਾ ਹੁੰਦਾ।
ਤੇ
ਪ੍ਰਧਾਨ ਜੀ, ਆਓ, ਮੈਂ ਵੀ ਠਹਿਰ।
ਠੀਕ ਹੈ ਪ੍ਰਧਾਨ ਜੀ। ਸੋ ਕਿ ਨੈਸ਼ਨਲ ਪ੍ਰੈਸ ਕਲੱਬ ਵਿੱਚ ਕਈ ਬੰਦਿਆਂ ਦੇ ਨਾਮ ਆਏ ਆ, ਠੀਕ ਹੈ, ਲੇਡੀਜ਼ ਵੀ ਕਾਫੀ ਹੈਗੀ ਆਪਣੇ ਗਰੁੱਪ ਵਿੱਚ, ਲੇਕਿਨ ਤੁਹਾਡਾ ਹੀ ਨਾਮ ਆਇਆ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ। ਅਸੀਂ ਵੀ ਕਾਫੀ ਲੰਬੇ ਸਮੇਂ ਤੋਂ ਨੈਸ਼ਨਲ ਜਰਨਲਿਸਟ ਵਿੱਚ ਕੰਮ ਕਰ ਰਹੇ ਹਾਂ ਤੇ ਸਭ ਤੋਂ ਬਹੁਤ ਸਾਰਾ ਧੰਨਵਾਦ ਡਾਕਟਰ ਬਾਵਾ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਹੀ ਅਸੀਂ ਸੇਵਾ ਨਿਭਾਵਾਂਗੇ। ਹਾਂਜੀ, ਜੈ ਹਿੰਦ, ਜੈ ਭਾਰਤ।